ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਮੈਂ ਪਹੁੰਚੀ ਆ Nimma Unisex Saloon and Academy ਦੇ ਵਿੱਚ। ਸੋ ਵੀਰੇ ਨਾਲ ਕਰਦੇ ਆ ਗੱਲਬਾਤ ਵੀ ਕੀ ਕੀ ਵੀਰੇ ਨੇ ਆਫਰ ਲਾਇਆ, ਕੀ ਕੀ ਇਹਨਾਂ ਕੋਲੇ ਸਪੈਸ਼ਲਿਸਟ ਆ ਹਨਾ, ਵੀ ਆਪਾਂ ਗੱਲ ਕਰਦੇ ਆ ਵੀਰੇ ਨਾਲ। ਆ ਜਾਓ ਬਈ। ਸੋ ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰੇ, ਅੱਜ ਅਸੀਂ ਤੁਹਾਡੇ ਸਲੂਨ ਦੇ ਵਿੱਚ ਵਿਜ਼ਿਟ ਕੀਤਾ। ਪਹਿਲਾਂ ਮੈਨੂੰ ਐਂ ਦੱਸੋ ਵੀ ਤੁਹਾਡੇ ਇੱਕ ਤੁਸੀਂ ਇਸ ਲਾਈਨ 'ਚ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਸ ਟਾਈਮ ਦੇ ਵਿੱਚ ਮੈਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ ਜੀ।
ਠੀਕ ਆ। ਸੋ ਵੀਰਾ ਪੂਰਾ ਐਕਸਪਰਟ ਆ ਇਸ ਚੀਜ਼ ਦੇ ਵਿੱਚ ਹਨਾ। ਤੇ ਵੀਰੇ, ਤੁਸੀਂ ਮੈਨੂੰ ਇੱਕ ਗੱਲ ਏਦਾਂ ਦੱਸੋ ਵੀ ਜਿਹੜੇ ਆ ਮੈਂ ਪਿੱਛੇ ਫੋਟੋਆਂ ਵਗੈਰਾ ਦੇਖ ਰਹੀ ਹਾਂ ਤੁਹਾਡੀਆਂ, ਇਹ ਤੁਸੀਂ ਕਿਵੇਂ ਸੈਮੀਨਾਰ ਲਾਉਂਦੇ ਹੋ ਜਾਂ?
ਹਾਂਜੀ, ਇਹ ਸਾਡੇ ਲਾਈਵ ਸ਼ੋਅ ਹੁੰਦੇ ਨੇ ਜੀ। ਜਿੱਦਾਂ ਮੰਨ ਲਓ ਅੱਜ ਕੱਲ੍ਹ ਬਿਊਟੀਸ਼ਨ ਵੀ ਛੋਟਾ ਪਾਰਟੀਸ਼ਨ ਨਹੀਂ ਰਿਹਾ, ਅੱਜ ਕੱਲ੍ਹ ਬਹੁਤ ਪਲੱਸ ਹੋ ਗਿਆ ਜੀ।
ਠੀਕ ਹੈ।
ਅਹ ਜਿੱਦਾਂ ਮੰਨ ਲਓ ਸਾਡੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਲੁਧਿਆਣਾ, ਬਰਨਾਲਾ, ਪਟਿਆਲਾ, ਚੰਡੀਗੜ੍ਹ, ਮੋਗਾ ਹੋ ਗਿਆ, ਇੱਥੇ ਸਾਡੇ ਲਾਈਵ ਸ਼ੋਅ ਹੁੰਦੇ ਨੇ ਬਿਊਟੀਸ਼ਨ ਦੇ। ਜਿੱਦਾਂ ਕਿ ਮੰਨ ਲਓ ਛੋਟੇ ਪਾਰਲਰ ਵਾਲੇ ਜਾਂ ਸਟੂਡੈਂਟ ਵੀ ਅਹ ਸਿੱਖਣਾ ਚਾਹੁੰਦੇ ਹੈਗੇ, ਉਹਨਾਂ ਨੂੰ ਅਸੀਂ ਲਾਈਵ ਦਿਖਾਉਂਦੇ ਹੈਗੇ ਵੀ ਅੱਜ ਜਿਹੜਾ ਬਿਊਟੀਸ਼ਨ ਦਾ ਕੰਮ ਆ ਉਹ ਕਿੱਥੇ ਤੱਕ ਅਪ ਹੋ ਗਿਆ।
ਠੀਕ ਹੈ।
ਪਹਿਲਾਂ ਕੀ ਬੋਲਦੇ ਹੁੰਦੇ ਸੀ, ਬਾਰਬਰ ਜਾਂ ਪਾਰਲਰ ਜਾਂ ਬੋਲਦੇ ਹੁੰਦੇ ਸੀਗੇ ਵੀ ਨਾਈ ਦੀ ਦੁਕਾਨ ਤੇ ਜਾਣਾ, ਪਰ ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ, ਕਿਉਂਕਿ ਅੱਜ ਕੱਲ੍ਹ ਪ੍ਰੋਫੈਸ਼ਨਲ ਹੋ ਗਿਆ ਵੀ ਅੱਜ ਕੱਲ੍ਹ ਸੈਲੂਨ ਦੇ ਨਾਮ ਤੇ ਜਾਣਿਆ ਜਾਂਦਾ ਗਾ ਵੀ ਜੇ ਕੋਈ ਕਲਾਇੰਟ ਵੀ ਆਉਂਦਾ ਗਾ ਤਾਂ ਜਦੋਂ ਕਈ ਵਾਰ ਉਹਨਾਂ ਨੂੰ ਕੋਈ ਕਾਲ ਆਉਂਦੀ ਹੈਗੀ, ਉਹ ਵੀ ਇਹ ਚੀਜ਼ ਨੂੰ ਪ੍ਰਾਊਡ ਫੀਲ ਕਰਦੇ ਹੈਗੇ ਵੀ ਹਾਂਜੀ, ਅਸੀਂ ਸੈਲੂਨ ਦੇ ਵਿੱਚ ਕੰਮ ਕਰਵਾ ਰਹੇ ਹੈਗੇ।
ਬਿਲਕੁਲ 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 ਬਿਲਕੁਲ। ਠੀਕ ਹੈ। ਬਿਲਕੁਲ ਬਿਲਕੁਲ। ਠੀਕ ਹੈ। ਸੋ
ਪਹਿਲਾਂ ਕਈ ਵਾਰ ਬੋਲਦੇ ਹੁੰਦੇ ਸੀ ਵੀ ਅਸੀਂ ਨਾਈ ਦੀ ਦੁਕਾਨ ਤੇ ਜਾਣਾ, ਪਰ ਉਹ ਚੀਜ਼ਾਂ ਨਹੀਂ ਰਹੀਆਂ ਜੀ।
ਠੀਕ ਹੈ। ਠੀਕ ਹੈ। ਸੋ ਵੀਰਾ ਨਾ ਨਾਲ ਨਾਲ ਜਿਹੜਾ ਵੀ ਆਪਣਾ ਕੰਮ ਚਲਾ ਰਹੇ ਨੇ, ਇਹ ਨਾਲ ਨਾਲ ਟ੍ਰੇਨਿੰਗ ਵੀ ਦਿੰਦੇ ਨੇ। ਸੋ ਇਹ ਬਹੁਤ ਵਧੀਆ ਟ੍ਰੇਨਡ ਵੀ ਕਰਦੇ ਨੇ। ਸੋ ਅਹ, ਵੀਰੇ, ਜਿਵੇਂ ਜੈਂਟਸ ਲੇਡੀਜ਼ ਦੋਨਾਂ ਨੂੰ?
ਹਾਂਜੀ, ਅਸੀਂ ਯੂਨੀਸੈਕਸ ਸੈਲੂਨ ਤੇ ਅਕੈਡਮੀ ਓਪਨ ਕੀਤੀ ਹੋਈ ਹੈ ਜੀ, ਜਿਸ ਦੇ ਵਿੱਚ ਜਿਹੜੀ ਉਹਨਾਂ ਦੀ ਪਾਰਟੀਸ਼ਨ ਹੈਗੀ ਉਹ ਅਲੱਗ-ਅਲੱਗ ਹੈਗੀ, ਜੈਂਟਸ ਦੀ ਅਲੱਗ ਹੈਗੀ, ਲੇਡੀਜ਼ ਦੀ ਅਲੱਗ ਹੈਗੀ, ਕਿਉਂਕਿ ਆਪਣਾ ਏਰੀਆ ਬਹੁਤ ਥੋੜਾ ਜਿਹਾ ਛੋਟਾ, ਇਹ ਚੀਜ਼ਾਂ ਨੂੰ ਨਹੀਂ ਫੀਲ ਕਰਦਾ ਹੈਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਬਿਲਕੁਲ ਬਿਲਕੁਲ।
ਇਸ ਦੇ ਲਈ ਅਸੀਂ ਐਂਟਰੀ ਹੈ ਜੋ ਲੇਡੀਜ਼ ਤੇ ਐਂਡ ਜੈਂਟਸ ਦੀ, ਉਹ ਵੀ ਅਲੱਗ-ਅਲੱਗ ਰੱਖੀ ਹੋਈ ਹੈ। ਜਿਹੜੀਆਂ ਕਲਾਸਾਂ ਨੇਗੀਆਂ ਉਹ ਵੀ ਅਸੀਂ ਅਲੱਗ-ਅਲੱਗ ਟ੍ਰੇਨ ਦਿੰਦੇ ਹੈਗੇ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ।
ਸੋ ਤੁਸੀਂ ਮੈਨੂੰ ਏਦਾਂ ਦੱਸੋ ਵੀ ਤੁਹਾਡੇ ਇਹਦੇ ਅਹ, ਤੁਸੀਂ ਆਹ ਸੈਲੂਨ ਦੇ ਵਿੱਚ ਵੀ ਜਿਵੇਂ ਹੋਰ ਵੀ ਸੈਲੂਨ ਨੇਗੇ ਬੁਢਲਾਡੇ ਦੇ ਵਿੱਚ, ਸੋ ਤੁਹਾਡਾ ਇਹ ਕੀ ਸਪੈਸ਼ਲਿਸਟ ਆ, ਮੈਨੂੰ ਐਂ ਦੱਸੋ।
ਹਾਂਜੀ। ਜਿੱਦਾਂ ਮੰਨ ਲਓ ਅੱਜ ਕੱਲ ਐਚ ਡੀ ਮੇਕਅਪ ਚੱਲ ਰਿਹਾ ਹੈਗਾ ਜੀ, ਮੇਕਅਪ ਚੱਲ ਰਿਹਾ ਨਾਰਮਲ, ਪਾਰਟੀ ਮੇਕਅਪ ਹੋ ਗਿਆ, ਫੇਸ਼ੀਅਲ ਹੋ ਗਿਆ, ਬ੍ਰਾਈਡਲ ਫੇਸ਼ੀਅਲ ਹੋ ਗਿਆ ਤੇ ਹਾਈਡਰਾ ਫੇਸ਼ੀਅਲ ਹੋ ਗਿਆ ਤੇ ਬਾਕੀ ਹੇਅਰ ਕੱਟ ਵਗੈਰਾ, ਕਲਰ ਹੋ ਗਏ, ਰਿਬੌਂਡਿੰਗ ਹੋ ਗਈ, ਕੈਰਾਟਿਨ, ਸਮੂਥਨਿੰਗ।
ਠੀਕ ਹੈ। ਠੀਕ ਹੈ।
ਇਹ ਤਾਂ ਚਲੋ ਵੈਸੇ ਨਾਰਮਲ ਅੱਜ ਕੱਲ ਹਰ ਇੱਕ ਤੇ ਚੱਲਦਾ, ਬਟ ਸਾਡਾ ਅਸੀਂ ਹੇਅਰ ਐਕਸਟੈਂਸ਼ਨ ਵੀ ਨਾਲ ਕਰਦੇ ਹਾਂ।
ਨਾਰਮਲ। ਹਾਂਜੀ।
ਜਿਨ੍ਹਾਂ ਦੇ ਹੇਅਰ ਸ਼ਾਰਟ ਹੁੰਦੇ ਹੈਗੇ ਲੇਡੀਜ਼ ਦੇ, ਅਸੀਂ ਉਹਨਾਂ ਨੂੰ ਹੇਅਰ ਐਕਸਟੈਂਸ਼ਨ ਕਰਕੇ ਜਿੱਦਾਂ ਮਰਜ਼ੀ ਦੀ ਲੈਂਥ ਸਾਡੇ ਤੋਂ ਲੈ ਸਕਦੇ ਹੈਗੇ।
ਠੀਕ ਹੈ। ਸੋ ਵੀਰਾ ਕਹਿੰਦਾ ਵੀ ਜਿਹੜੇ ਆਹ ਫੇਸ਼ੀਅਲ ਵਗੈਰਾ ਤਾਂ ਨਾਰਮਲ ਚੀਜ਼ਾਂ ਹੈਗੀਆਂ ਹੈਗੀਆਂ ਨਾ, ਸਮੂਥਨਿੰਗ ਵਗੈਰਾ। ਸੋ ਸਭ ਤੋਂ ਵੱਡੀ ਗੱਲ ਇਹ ਆ ਵੀ ਵੀਰਾ ਕਹਿੰਦਾ ਹੇਅਰ ਐਕਸਟੈਂਸ਼ਨ ਵੀ ਕਰਦੇ ਆ ਅਸੀਂ। ਸੋ ਵੀਰੇ, ਜਿਵੇਂ ਜੈਂਟਸ ਦੇ ਵਿਗਸ ਵਗੈਰਾ ਉਹ ਵੀ ਕਰਦੇ ਹੋ?
ਹਾਂਜੀ, ਜੈਂਟਸ ਦੇ ਲਈ ਵੀ ਸਾਡੇ ਕੋਲ ਜਿੱਦਾਂ ਦੇ ਮੰਨ ਲਓ ਅੱਜ ਕੱਲ ਹੇਅਰ ਫਾਲ ਬਹੁਤ ਜ਼ਿਆਦਾ ਹੋ ਰਿਹਾ ਹੈਗਾ, ਡਾਈਟ ਨਹੀਂ ਸਹੀ ਲੈ ਰਹੇ ਹੈਗੇ, ਉਹਦੇ ਕਰਕੇ ਹੇਅਰ ਫਾਲ ਬਹੁਤ ਪ੍ਰੋਬਲਮ ਆ ਰਹੀ ਆ।
ਬਿਲਕੁਲ ਬਿਲਕੁਲ।
ਉਹਦੇ ਲਈ ਅਸੀਂ ਹੇਅਰ ਵਿਗ ਪੈਚ ਅਵੇਲੇਬਲ ਆ, ਜਦੋਂ ਮਰਜ਼ੀ ਸਾਡੇ ਕੋਲ ਆ ਕੇ ਸਾਡੇ ਤੋਂ ਪੈਚ ਲਗਵਾ ਸਕਦੇ ਹੈਗੇ, ਉਹਨਾਂ ਦੀ ਵੀ ਸਰਵਿਸ ਸਾਡੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ। ਠੀਕ ਹੈ। ਸੋ ਵੀਰੇ, ਮੈਨੂੰ ਇੱਕ ਇਦਾਂ ਦੱਸੋ ਵੀ ਤੁਹਾਡੇ ਮਾਰਕੀਟ ਨਾਲੋਂ ਰੇਟ ਕਿੰਨੇ ਕੁ ਜਾਇਜ਼ ਨੇ, ਮੈਨੂੰ ਉਹ ਵੀ ਦੱਸ ਦਿਓ।
ਜਿੱਦਾਂ ਮੰਨ ਲਓ ਅਸੀਂ ਜੇ ਅ, ਜਿਹੜੇ ਆਫਰ ਚੱਲ ਰਹੇ ਹੈਗੇ, ਜਿੱਦਾਂ ਹੇਅਰ ਸਮੂਥਨਿੰਗ, ਕੈਰਾਟਿਨ ਹੋ ਗਈ, ਇਹ ਵਨ ਪਲੱਸ ਤੇ ਵਨ ਦੀ ਸਕੀਮ ਆ ਗਈ। ਜਿੱਦਾਂ ਸਮੂਥਨਿੰਗ ਆ, ਅਸੀਂ ਪੈਂਤੀ ਸੌ ਰੁਪਏ ਦੇ ਵਿੱਚ ਇੱਕ ਕਰਦੇ, ਇੱਕ ਦੇ ਨਾਲ ਇੱਕ ਫ੍ਰੀ ਹੈਗੀ।
ਠੀਕ ਹੈ।
ਕੈਰਾਟਿਨ ਅਸੀਂ ਦੋ ਹਜ਼ਾਰ ਦੇ ਵਿੱਚ ਕਰ ਦਿਆਂਗੇ, ਇੱਕ ਦੇ ਨਾਲ ਇੱਕ ਫ੍ਰੀ ਹੈ ਜੀ।
ਠੀਕ ਹੈ ਵੀਰੇ। ਸੋ ਪਹਿਲੀ ਗੱਲ ਤਾਂ ਇਹ ਆ ਗਈ ਵੀ ਮੈਂ ਬੁਢਲਾਡੇ ਵੈਸੇ ਮੈਂ ਤਕਰੀਬਨ ਸਲੂਨਸ ਵਗੈਰਾ 'ਚ ਜਾਂਦੀ ਰਹਿੰਦੀ ਹਾਂ, ਦੇਖਦੀ ਰਹਿੰਦੀ ਹਾਂ ਨਾ।
ਹਾਂਜੀ।
ਸੋ ਵੀਰੇ ਨੇ ਪਹਿਲੀ ਗੱਲ ਤਾਂ ਆਫਰ ਹੀ ਬੜੇ ਵੱਡੇ ਵੱਡੇ ਲਾਏ ਹੋਏ ਨੇਗੇ। ਜਿਵੇਂ ਵੀਰੇ ਤੁਹਾਡਾ ਵੀ ਇੱਥੇ ਤੁਸੀਂ ਨਵਾਂ ਸਲੂਨ ਕੀਤਾ, ਫਿਰ ਵੀ ਤੁਹਾਨੂੰ ਮਤਲਬ?
ਅਹ ਨਹੀਂ ਨਹੀਂ, ਸਾਨੂੰ ਇਹ ਆ ਗਿਆ ਵੀ ਚਲੋ ਸਾਡਾ ਵੀ ਚਲੋ ਕੁਛ ਸਾਡੀ ਐਡ ਵੀ ਹੋ ਜੇ, ਵੀ ਖਰਚਾ ਪਾਣੀ ਵੀ ਨਿਕਲ ਜਾਵੇ, ਇਸ ਦੇ ਲਈ ਅਸੀਂ ਇੱਕ ਦੇ ਨਾਲ ਇੱਕ ਅਹ, ਦੀ ਸਰਵਿਸ ਵੀ। ਅੱਜ ਕੱਲ ਚਲੋ ਕਿਸੇ ਦਾ ਸੁਪਨਾ ਹੁੰਦਾ ਹੈਗਾ ਗਰੀਬ ਘਰ ਦੀਆਂ ਲੜਕੀਆਂ ਦਾ ਵੀ ਵੀ ਅਸੀਂ ਨੇ ਵੀ ਸਮੂਥਨਿੰਗ ਕਰਵਾਉਣਾ, ਬਟ ਇੰਨੀ ਚਾਰਜਿੰਗ ਨਹੀਂ ਕਰ ਸਕਦੇ, ਉਹਨਾਂ ਦੇ ਲਈ ਅਸੀਂ ਇਹ ਸਪੈਸ਼ਲ ਆਫਰ ਕੀਤਾ ਹੋਇਆ ਹੈ।
ਬਿਲਕੁਲ। ਸੋ ਪਹਿਲੀ ਗੱਲ ਤਾਂ ਇਹ ਆ, ਵੀਰਾ ਕਹਿੰਦਾ ਵੀ ਵੀਰਾ ਸੋਚਦਾਗਾ, ਕਿਉਂਕਿ ਇਹ ਚੀਜ਼ਾਂ ਵੀਰੇ ਮੈਨੂੰ ਲੱਗਦਾ ਉਹੀ ਸੋਚਦਾ ਹੁੰਦਾ ਜਿਹੜਾ ਆਪ ਗਰੀਬੀ ਚੋਂ ਨਿਕਲਿਆ ਹੋਵੇ।
ਹਾਂਜੀ, ਜਿਹੜਾ ਜਿਹੜਾ ਆਪ ਗਰੀਬੀ ਦੇ ਵਿੱਚੋਂ ਉੱਠ ਕੇ ਪੈਦਾ ਹੋਵੇ।
ਹਾਂ ਬਿਲਕੁਲ, ਜਿਹਨੇ ਆਪ ਗਰੀਬੀ, ਫਿਰ ਵੀਰੇ ਨੇ ਗਰੀਬਾਂ ਵਾਸਤੇ ਵੀ ਜਿਵੇਂ ਹੁਣ ਗਰੀਬ ਘਰ ਦੀਆਂ ਕੁੜੀਆਂ ਹੁੰਦੀਆਂ ਨਾ, ਸੋ ਮੈਰਿਜ ਵਗੈਰਾ ਹੁੰਦੀ ਉਹਨਾਂ ਦੇ ਵੀ ਚਾਅ ਹੁੰਦੇ ਆ ਨਾ ਵੀ ਅਸੀਂ ਸਮੂਥਨਿੰਗ ਕਰਾਈਏ, ਕੈਰਾਟਿਨ ਕਰਵਾਈਏ।
ਹਾਂਜੀ ਹਾਂਜੀ ਹਾਂਜੀ।
ਸੋ ਵੀਰੇ ਨੇ ਵਧੀਆ ਵਧੀਆ ਆਫਰ ਲਾਏ ਹੋਏ ਨੇ। ਵੀਰੇ, ਜਿਵੇਂ ਬ੍ਰਾਈਡਲ ਮੇਕਅਪ ਹੁੰਦਾ, ਉਸ ਤੇ ਤੁਸੀਂ ਗਰੀਬ ਪਰਿਵਾਰ ਨੂੰ ਕਿੰਨਾ ਕੁ ਡਿਸਕਾਊਂਟ?
ਉਹਨਾਂ ਨੂੰ ਅਸੀਂ ਪੰਜਾਹ ਪਰਸੈਂਟ ਡਿਸਕਾਊਂਟ ਰੱਖਿਆ ਹੋਇਆ ਹੈਗਾ ਜੀ।
ਠੀਕ ਹੈ, ਨਹੀਂ ਤਾਂ ਦੇਖੋ ਸਾਰੇ ਹਨਾ ਦਸ ਪਰਸੈਂਟ, ਵੀਹ ਪਰਸੈਂਟ, ਇਦੋਂ ਜ਼ਿਆਦਾ ਅੱਗੇ ਵਧਦੇ ਨਹੀਂ ਹੈਗੇ। ਸੋ ਵੀਰਾ ਕਹਿੰਦਾ ਅਸੀਂ ਡਿਸਕਾਊਂਟ ਵਧੀਆ ਲਾਏ ਹੋਏ ਨੇ ਗਰੀਬ ਘਰ ਦੇ ਨੂੰ। ਸੋ ਵੀਰੇ, ਇੱਕ ਮੈਨੂੰ ਇਦਾਂ ਦੱਸੋ, ਜਦੋਂ ਆਪਾਂ ਬ੍ਰਾਈਡਲ ਦਾ ਲਹਿੰਗਾ ਵਗੈਰਾ ਵੀ ਉਹ ਕਰਦੇ ਆ ਜਾਂ ਪ੍ਰੋਵਾਈਡ?
ਹਾਂਜੀ, ਉਹ ਵੀ ਪ੍ਰੋਵਾਈਡ ਕਰਵਾ ਦੇਣਗੇ ਜੀ। ਜੇ ਕਿਸੇ ਨੇ ਲਹਿੰਗਾ ਕਰਵਾਉਣਾ ਹੋਵੇ ਤਾਂ ਉਹ ਵੀ ਸਾਡੇ ਕੋਲ ਅਵੇਲੇਬਲ ਹੈਗਾ ਜੀ।
ਠੀਕ ਹੈ। ਸੋ ਵੀਰਾ ਕਹਿੰਦਾ ਵੀ ਅਸੀਂ ਲਹਿੰਗਾ ਵੀ ਜਿਵੇਂ ਬ੍ਰਾਈਡਲ ਵਾਸਤੇ ਆ ਨਾ, ਉਹ ਵੀ ਪ੍ਰੋਵਾਈਡ ਕਰ ਦਿੰਦੇ ਹੈਗੇ।
ਹਾਂਜੀ
ਸੋ ਵੀਰੇ, ਇਹਦਾ ਸਾਰਾ ਹੀ ਪੈਕੇਜ ਹੁੰਦਾਗਾ?
ਹਾਂਜੀ ਬਸ ਹਾਂਜੀ, ਸਾਰਾ ਟੋਟਲ ਪੈਕੇਜ ਹੁੰਦਾ। ਜਿੱਦਾਂ ਮੰਨ ਲਓ ਕਿਸੇ ਨੇ ਜੈਂਟਸ ਦੀ ਮੈਰਿਜ ਹੈਗੀ ਸਾਡੇ ਲਵੇ, ਉਹਨਾਂ ਦੀ ਸ਼ੇਰਵਾਨੀ ਦਾ ਵੀ ਅਵੇਲੇਬਲ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਵੀਰੇ ਨੇ ਲੇਡੀਜ਼ ਦੇ ਨਾਲ ਨਾਲ ਹਨਾ ਜੈਂਟਸ ਦਾ ਵੀ ਕੰਮ ਹੈਗਾ ਵੀ ਜੈਂਟਸ ਨੂੰ ਪੈਚ ਵਗੈਰਾ, ਹੋਰ ਜਿੰਨਾ ਵੀ ਹੇਅਰ ਕੱਟ ਵਗੈਰਾ ਤੁਸੀਂ ਕਰਵਾ ਸਕਦੇ ਹੋ।
ਹਾਂਜੀ।
ਸੋ ਵੀਰੇ, ਇੱਕ ਵਾਰੀ ਮੈਨੂੰ ਨਾ ਐਡਰੈਸ ਦੱਸ ਦਿਓ।
ਜਿਹੜਾ ਸਾਡਾ ਐਡਰੈਸ ਹੈਗਾ ਜੀ, ਉਹ ਮੱਤੀਆਂ ਦੇ ਹੋਟਲ ਦੇ ਸਾਹਮਣੇ ਨਿਊ ਵੇਵ ਸੈਂਟਰ ਦੇ ਬਿਲਕੁਲ ਨਾਲ ਗਲੀ ਦੇ ਵਿੱਚ ਔਲਖ ਬੁਟੀਕ ਦੇ ਨਾਲ ਸਾਡੀ ਅ, Nimma unisex saloon and academy ਦੇ ਨਾਮ ਤੇ ਓਪਨ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਸੋ ਵੀਰੇ, ਇੱਕ ਵਾਰੀ ਆਪਣਾ ਨੰਬਰ ਵੀ ਬੋਲ ਦਿਓ ਤੁਸੀਂ, ਕਈ ਵਾਰੀ ਨਹੀਂ ਪਤਾ ਲੱਗਦਾ ਕਿਸੇ ਨੂੰ।
ਹਾਂਜੀ, ਮੇਰਾ ਨੰਬਰ ਹਾਂਜੀ ਮੇਰਾ ਨੰਬਰ ਹੈਗਾ ਨੜਿਨਵੇਂ ਇੱਕ ਪੰਜ ਪੰਜ ਛੇ ਪੰਜ ਸਤਾਈ। Nimma unisex saloon and academy ਮੇਰਾ ਇੰਸਟਾਗ੍ਰਾਮ ਪੇਜ ਹੈਗਾ ਜੀ।
ਠੀਕ ਹੈ ਜੀ। ਸੋ ਵੀਰੇ ਨੂੰ ਇੰਸਟਾਗ੍ਰਾਮ ਤੇ ਫੋਲੋ ਵੀ ਕਰ ਲਿਓ। ਵੀਰੇ, ਮੈਨੂੰ ਇਹ ਦੱਸੋ ਵੀ ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਤਾਂ ਬਸ ਕੁਛ ਨਹੀਂ ਕਰਦੇ ਸੀਗੇ, ਪਹਿਲਾਂ ਤਾਂ ਇਹ ਮੰਨ ਲਓ ਵੀ ਗਰੀਬੀ ਘਰ ਦੇ ਵਿੱਚ ਹੀ ਅਸੀਂ ਬਹੁਤ ਟਾਈਮ ਪਾਸ ਕੀਤਾ ਹੋਇਆ ਹੈਗਾ ਜੀ।
ਠੀਕ ਹੈ ਜੀ। ਤੇ ਤੁਸੀਂ ਸਟੱਡੀ ਕਿੰਨੀ ਕੀਤੀ ਆ?
ਹਾਂਜੀ, ਸਟੱਡੀ ਤਾਂ ਮੈਂ ਛੇ ਪੜ੍ਹਿਆ ਹੋਇਆ।
ਤੁਸੀਂ ਐ ਦੇਖੋ ਨਾ ਵੀ ਵੀਰਾ ਕਹਿੰਦਾ ਮੈਂ ਛੇ ਪੜਿਆ ਹੋਇਆਗਾ। ਸੋ ਜਿਹੜਾ ਜਿਹੜਾ ਵੀਰੇ ਦਾ ਐਕਸਪੀਰੀਅੰਸ ਹੈਗਾ ਵੀ ਉਹ ਕਹਿੰਦੇ ਵੀ ਐਮ ਏ ਬੀ ਏ ਉਹਨਾਂ ਨੂੰ ਵੀ ਫੇਲ ਕਰਦਾਗਾ। ਸੋ ਵੀਰੇ, ਤੁਹਾਡੀ ਪਰਸਨੈਲਿਟੀ ਦੇਖ ਕੇ ਮੈਨੂੰ ਲੱਗਦਾ ਨਹੀਂ ਹੈਗਾ ਵੀ ਤੁਸੀਂ ਛੇ ਪੜ੍ਹੇ ਹੋਏ ਹੋ। ਪਹਿਲੀ ਗੱਲ ਇਹ ਹੈ ਵੀ ਲੋਕ ਹਨਾ ਝੂਠ ਬੋਲ ਦਿੰਦੇ ਆ ਵੀ ਮੈਂ ਤਾਂ ਵੀ ਪਲੱਸ ਟੂ ਕੀਤੀ ਆ, ਮੈਂ ਤਾਂ ਬੀਏ ਕੀਤੀ ਆ ਨਾ।
ਹਾਂਜੀ, ਨਹੀਂ।
ਸੋ ਵੱਡੀ ਗੱਲ ਇਹ ਆ ਵੀ ਵੀਰੇ ਨੇ ਝੂਠ ਨਹੀਂ ਬੋਲਿਆ। ਵੀਰਾ ਕਹਿੰਦਾ ਜਿੰਨਾ ਪੜਿਆਗਾ ਉਨਾ ਹੀ ਦੱਸਣਾਗਾ।
ਹਾਂਜੀ, ਬਸ ਉਸ ਤੋਂ ਬਾਅਦ ਇਹ ਪੜ੍ਹ ਨਹੀਂ ਸਕੇ ਸੀ ਕਿਉਂਕਿ ਘਰ ਦੇ ਹਾਲਾਤ ਹੀ ਇੱਦਾਂ ਦੇ ਸੀ ਵੀ ਸਾਈਕਲ ਲੈਣ ਦੀ ਔਕਾਤ ਵੀ ਨਹੀਂ ਹੈਗੀ ਸੀ ਸਾਡੀ।
ਠੀਕ ਹੈ ਜੀ।
ਠੀਕ ਹੈ। ਸੋ ਵੀਰੇ, ਤੁਸੀਂ ਐ ਦੱਸੋ ਵੀ ਇਹ ਕੰਮ 'ਚ ਤੁਸੀਂ ਫਿਰ ਕਿਵੇਂ ਆਏ, ਕੀ ਤੋਂ ਸਿੱਖਿਆ ਇਹ ਕੰਮ ਤੁਸੀਂ?
ਜਦੋਂ ਮੈਂ ਪਹਿਲਾਂ ਛੇਵੀਂ ਦੇ ਵਿੱਚ ਪੜ੍ਹਦਾ ਹੁੰਦਾ ਸੀਗਾ ਜੀ, ਬਸ ਫਿਰ ਮੈਂ ਉੱਥੋਂ ਹਟ ਗਿਆ ਸੀਗਾ। ਹਟਣ ਤੋਂ ਬਾਅਦ ਮੈਂ ਇੱਥੇ ਚਾਹ ਦੇ ਕੰਮ ਤੇ ਲੱਗਿਆ ਸੀਗਾ ਜੀ।
ਠੀਕ ਹੈ।
ਚਾਹ ਦਾ ਵੀ ਕੰਮ ਅਸੀਂ ਦੁਕਾਨਾਂ ਦੇ ਉੱਤੇ ਜਾ ਜਾ ਕੇ ਮੈਂ ਸੇਲ ਕਰਦਾ ਹੁੰਦਾ ਸੀਗਾ। ਜਿੱਥੇ ਮੇਰਾ ਗੁਰੂ ਸੀਗਾ, ਜਿੱਥੇ ਸਾਡੀ ਦੁਕਾਨ ਸੀਗੀ, ਮੈਨੂੰ ਸਿਰਫ ਉਹਨਾਂ ਨੇ ਇਹ ਚੀਜ਼ ਸਮਝਾਈ ਸੀ। ਉਹ ਕਹਿੰਦੇ ਵੀ ਤੁਸੀਂ ਨਾ ਇੱਕ ਵਾਰ, ਕਹਿੰਦਾ ਵੀ ਤੂੰ ਆਹ ਲਾਈਨ ਦੇ ਵਿੱਚ ਆ ਜਾਂ ਤੂੰ ਕਿੱਥੇ ਚਾਹ ਦੇ ਕੰਮ, ਕਹਿੰਦਾ ਵੀ ਜੂਠੇ ਭਾਂਡੇ ਮਾਂਜਦਾ ਫਿਰਦਾ। ਮੈਂ ਸੋਚਿਆ ਵੀ ਨਹੀਂ, ਵੀ ਚਲੋ ਸਾਡੇ ਹਾਲਾਤ ਹੀ ਇੱਦਾਂ ਦੇ ਨੇਗੇ। ਉਹ ਮੈਨੂੰ ਕਹਿੰਦਾ ਵੀ ਤੈਨੂੰ ਉੱਥੇ ਕਿੰਨੇ ਪੈਸੇ ਮਿਲਦੇ ਨੇਗੇ? ਮੈਂ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਮੈਨੂੰ ਪੰਜ ਤੋਂ ਛੇ ਸੌ ਰੁਪਇਆ ਵਨ ਮੰਥ ਦਾ ਦਿੰਦੇ ਹੁੰਦੇ ਸੀਗੇ ਜੀ ਉਹ, ਵੀ ਸਾਡੇ ਘਰ ਦਾ ਚਲੋ ਗੁਜ਼ਾਰਾ ਚੱਲਦਾ ਰਹਿੰਦਾ।
ਠੀਕ ਹੈ।
ਫਿਰ ਉਹਨਾਂ ਨੇ ਮੈਨੂੰ ਇੱਕ ਦਿਨ ਬੈਠ ਕੇ ਸਮਝਾਇਆ। ਉਹ ਕਹਿੰਦਾ ਵੀ ਤੇਰੇ ਐ ਮੰਨ ਲਾ ਵੀ ਸਾਲ ਦੇ ਵਿੱਚ ਕਿੰਨੇ ਪੈਸੇ ਬਣਦੇ ਹੈਗੇ, ਛੇ ਤੋਂ ਸੱਤ ਹਜ਼ਾਰ ਰੁਪਇਆ ਬਣਦਾ ਸੀ। ਉਹ ਮੈਨੂੰ ਕਹਿੰਦਾ ਵੀ ਇੱਕ ਸਾਲ ਤੋਂ ਮੇਰੇ ਕੋਲੇ ਲਾ ਕੇ ਨਾ ਸੱਤ ਹਜ਼ਾਰ ਰੁਪਇਆ ਇੱਕ ਮਹੀਨੇ ਦੇ ਵਿੱਚ ਕਮਾਉਣ ਲੱਗ ਜਾਏਗਾ।
ਬਿਲਕੁਲ
ਫਿਰ ਮੇਰੇ ਉਹ ਗੱਲ ਇੱਥੇ ਫਸ ਗਈ ਵੀ ਹਾਂ, ਵੀ ਅੱਜ ਆਪਾਂ ਪੈਸੇ ਪਿੱਛੇ ਨਾ ਭੱਜੋ, ਵੀ ਆਪਾਂ ਆਪਣਾ ਥੋੜ੍ਹਾ ਜਿਹਾ ਨਾਮ ਬਣਾਓ, ਕੈਰੀਅਰ ਬਣਾਓ।
ਬਿਲਕੁਲ ਬਿਲਕੁਲ
ਫਿਰ ਮੈਂ ਮੇਰਾ ਉਸਤਾਦ ਅਰਜਨ ਕੁਮਾਰ ਜੀ, ਬਟ ਉਹ ਅੱਜ ਇਸ ਦੁਨੀਆ ਤੇ ਨਹੀਂ ਹੈਗੇ, ਪਰ ਮੇਰਾ ਹੱਥ ਉਹਨਾਂ ਦਾ ਹਮੇਸ਼ਾ ਸਿਰ ਤੇ ਰਹਿੰਦਾ ਗਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਇੱਕ ਨਾ ਵੀਰੇ, ਉਹ ਕਹਿੰਦੇ ਹੁੰਦੇ ਵੀ ਜਿਹੜਾ ਜਜ਼ਬਾ ਹੁੰਦਾ ਨਾ ਕੁਛ ਕਰਨ ਦਾ, ਸੋ ਉਹ ਵੀਰੇ ਚ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ।
ਵੀਰੇ ਨੇ ਬਹੁਤ ਗਰੀਬੀ ਦੇਖੀ, ਇੰਨੀ ਗਰੀਬੀ ਚੋਂ ਨਿਕਲਿਆਗਾ। ਵੀਰਾ ਕਹਿੰਦਾ ਵੀ ਸਾਈਕਲ ਲੈਣ ਦੀ ਵੀ ਔਕਾਤ ਨਹੀਂ ਸੀ।
ਤੇ ਉਸ ਟਾਈਮ ਤਾਂ ਇਹ ਮੰਨ ਲਓ ਵੀ ਕਿਉਂਕਿ ਸਾਡੀ ਜਿਹੜੀ ਦੁਕਾਨ ਸੀ ਉਹ ਵੀ ਬਹੁਤ ਛੋਟੀ ਹੁੰਦੀ ਸੀ, ਪਰ ਛੋਟੀ ਨਹੀਂ, ਮੇਰੇ ਲਈ ਤਾਂ ਬਹੁਤ ਵੱਡੀ ਸੀ, ਕਿਉਂਕਿ ਮੈਂ ਉੱਥੋਂ ਗੁਰ ਲੈਤਾ ਹੋਇਆ ਗਾ।
ਬਿਲਕੁਲ ਬਿਲਕੁਲ
ਫਿਰ ਦੁਬਾਰਾ ਜਦੋਂ ਮੈਂ ਕੰਮ ਦੇ ਵਿੱਚ ਲੱਗਿਆ ਗਾ, ਫਿਰ ਤੁਹਾਨੂੰ ਪਤਾ ਥੋੜ੍ਹੇ ਥੋੜ੍ਹੇ ਲੋਕ ਕਹਿੰਦੇ ਹੁੰਦੇ ਨੇ, ਮੈਨੂੰ ਕਿਹਾ ਕਰਨਾ ਯਾਰ ਤੂੰ ਕਿੱਥੇ ਲੱਗ ਗਿਆ, ਤੂੰ ਨਾਈ ਦੀ ਦੁਕਾਨ ਤੇ ਲੱਗ ਗਿਆ, ਤੂੰ ਇਹ ਤੋਂ ਪਰਾਂ ਹੋ ਜਾਓ, ਇਹ ਜੂਆਂ ਪਾਊਗਾ, ਐਂ ਕਰੂਗਾ। ਫਿਰ ਅੱਜ ਉਹੀ ਐਂ ਮੰਨ ਲਓ ਵੀ ਅਪੋਇੰਟਮੈਂਟ ਲੈ ਕੇ ਮੇਰੇ ਕੋਲੇ ਕੰਮ ਕਰਾਉਣ ਆਉਂਦੇ ਨੇ।
ਬਿਲਕੁਲ ਬਿਲਕੁਲ। ਸੋ ਵੀਰੇ ਨੇ ਇੰਨਾ ਸਟਰਗਲ ਕੀਤਾ ਹਨਾ ਆਪਣੀ ਲਾਈਫ 'ਚ। ਸੋ ਅੱਜ ਕੱਲ ਵੈਸੇ ਮੁੰਡੇ ਬਹੁਤ ਘੱਟ ਉਹ ਕਰਦੇ ਨੇ ਹਨਾ, ਛੇਤੀ ਹਿੰਮਤ ਹਾਰ ਜਾਂਦੇ ਨੇ।
ਹਾਂਜੀ, ਨਹੀਂ ਪਰ ਹਿੰਮਤ ਨਹੀਂ ਹਾਰਨੀ ਚਾਹੀਦੀ। ਪਰ ਇੱਕ ਚੀਜ਼ ਹੋਰ ਆਈ, ਜਦੋਂ ਆਪਾਂ ਕਿਸੇ ਲਾਈਨ ਦੇ ਵਿੱਚ ਪੈ ਜਾਓ ਨਾ, ਕਹਿੰਦੇ ਹੁੰਦੇ ਵੀ ਜੇ ਇੱਕ ਜਗ੍ਹਾ ਦੇ ਉੱਤੋਂ ਆਪਾਂ ਅਮ, ਪੱਟੀ ਚੱਲਾਂਗੇ ਪੱਟੀ ਚੱਲਾਂਗੇ ਪਾਣੀ ਨਿਕਲ ਆਊਗਾ।
ਬਿਲਕੁਲ।
ਜੇ ਇੱਕ ਆਪਾਂ ਦਸ ਫੁੱਟ ਪੱਟ ਕੇ ਹਟ ਜਾਂਗੇ, ਦਸ ਫੁੱਟ ਉੱਥੋਂ ਪੱਟਾਂਗੇ, ਤਾਂ ਕਦੇ ਕੁਝ ਵੀ ਨਹੀਂ ਹੁੰਦਾ ਹੈਗਾ।
ਨਹੀਂ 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 ਨਹੀਂ।
ਇੱਕ ਜਗ੍ਹਾ ਤੇ ਖੜੇ ਰਹੋ, ਕਾਮਯਾਬੀ ਜ਼ਰੂਰ ਮਿਲਦੀ, ਅੱਜ ਨਹੀਂ ਤਾਂ ਕੱਲ੍ਹ ਨੂੰ ਜ਼ਰੂਰ ਮਿਲਦੀ ਹੀ ਮਿਲਦੀ ਆ। ਹੁਣ ਮੈਂ ਜਿੱਥੇ ਵੀ ਕਿਤੇ ਸਾਡੇ ਲਾਈਵ ਸ਼ੋਅ ਹੁੰਦੇ ਨੇ, ਜਿੱਦਾਂ ਮੰਨ ਲਓ ਮੇਰੇ ਸ਼ੋਅ ਦੇ ਵਿੱਚ ਆ ਦੇਖੋ ਆਪਣੇ ਬਲਾਸਟਰ ਜੋੜੀ ਆਈ ਸੀਗੀ ਸਾਡੀ ਆ ਇੱਥੇ ਅਸੀਂ ਆਹ ਸਰ ਨੇ ਮੇਰਾ ਸਾਰਿਆਂ ਨਾਲੋਂ ਪਹਿਲਾਂ ਸੈਮੀਨਾਰ ਕਰਵਾਇਆ ਸੀ, ਦੀਪਕ ਸਰ ਜੀ, ਜਦੋਂ ਮੈਨੂੰ ਮਿਲੇ ਸੀਗੇ।
ਬਲਾਸਟਰ ਜੋੜੀ, ਹਾਂਜੀ ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ।
ਤੇ ਜਦੋਂ ਮਿਲੇ ਸੀਗੇ ਮੈਨੂੰ, ਕਿਉਂਕਿ ਅਸੀਂ ਪਹਿਲੀ ਵਾਰੀ ਜਦੋਂ ਮੈਂ ਸੈਮੀਨਾਰ ਤੇ ਗਿਆ ਸੀ ਨਾ, ਉਸ ਟਾਈਮ ਉਹ ਜਦੋਂ ਸਟੇਜ ਦੇ ਉੱਪਰ ਚੜ੍ਹ ਕੇ ਬੋਲ ਰਹੇ ਸੀਗੇ ਵੀ ਹਾਂਜੀ ਹੇਅਰ ਦਾ ਆਹ ਪ੍ਰੋਜੈਕਟ ਆ, ਆਹ ਚੀਜ਼ ਇਹ ਹੈਗਾ, ਮੈਂ ਉੱਥੇ ਉਹ ਚੀਜ਼ ਨਹੀਂ ਸਿੱਖ ਗਿਆ ਸੀ। ਮੈਂ ਉੱਥੇ ਇਹ ਚੀਜ਼ ਸਿੱਖ ਗਿਆ ਸੀ ਵੀ ਜਿਹੜਾ ਬੰਦਾ ਆਪਣੇ ਵਰਗਾ ਸਟੇਜ ਦੇ ਉੱਪਰ ਖੜ੍ਹ ਕੇ ਬੋਲੇ ਨਾ, ਵੀ ਆਪਾਂ ਉਹ ਲਾਈਨ ਤੇ ਆਉਣਾ ਗਾ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਫਿਰ ਮੇਰੇ ਹੌਲੀ ਹੌਲੀ ਵੀ ਅੱਗੇ ਦੇ ਅੱਗੇ ਕੰਟੈਕਟ ਹੁੰਦੇ ਰਹੇ। ਮੇਰੇ ਸਰ ਹੈਗੇ ਨੇ ਗੁਲਾਬ ਸਰ, ਇਹ ਦੀਪਕ ਸਰ ਨੇਗੇ, ਇਹ ਨਵਾਂ ਸ਼ਹਿਰ ਤੋਂ ਨੇ। ਤੇ ਚਲੋ ਮੈਂ ਇੱਕ ਦੋ ਇਹਨਾਂ ਦੇ ਸੈਮੀਨਾਰ ਅਟੈਂਡ ਕੀਤੇ।
ਫਿਰ ਮੈਨੂੰ ਉਹ ਕਹਿੰਦੇ ਵੀ ਤੂੰ ਪੜ੍ਹਿਆ ਘੱਟ ਹੋਇਆ, ਕਹਿੰਦੇ ਵੀ ਤੈਨੂੰ ਬੋਲਣ ਦੀ ਪ੍ਰੋਬਲਮ ਆਊ। ਮੈਂ ਕਿਹਾ ਜੀ ਚਲੋ ਇੱਕ ਵਾਰ ਦੇਖਾਂਗੇ ਕੋਸ਼ਿਸ਼ ਕਰਕੇ।
ਬਿਲਕੁਲ ਬਿਲਕੁਲ।
ਤੇ ਫਿਰ ਉਹਨਾਂ ਨੇ ਮੈਨੂੰ ਇੱਕ ਦਿਨ ਫੋਨ ਕੀਤਾ, ਜਦੋਂ ਮੈਂ ਚਲੋ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਉਹਨਾਂ ਨੇ ਜਦੋਂ ਮੈਨੂੰ ਫੋਨ ਕਰਿਆ ਨਾ, ਮੈਨੂੰ ਕਹਿੰਦੇ ਸਰ, ਕਹਿੰਦੇ ਕਿੱਥੇ ਹੋ ਤੁਸੀਂ? ਮੈਂ ਮੈਂ ਘਰ ਸੀਗਾ ਜੀ, ਮੈਂ ਖਾਣਾ ਖਾ ਰਿਹਾ। ਕਹਿੰਦੇ ਗੱਲ ਕਰਨੀ ਸੀ। ਮੈਂ ਕਿਹਾ ਜੀ ਦੱਸੋ। ਕਹਿੰਦਾ ਤੁਹਾਡਾ ਲਾਈਵ ਕਰਾਉਣਾ ਗਾ।
ਅੱਛਾ ਜੀ।
ਐਂ ਮੰਨ ਲਓ ਵੀ ਉਸ ਦਿਨ ਮੈਨੂੰ ਥੋੜ੍ਹਾ ਜਿਹਾ ਅਹਿਸਾਸ ਹੋਣ ਲੱਗਿਆ ਵੀ ਜਿੰਨੀ ਕੁ ਆਪਾਂ ਮਿਹਨਤ ਕਰ ਰਹੇ ਹਾਂਗੇ ਵੀ ਉਹਦਾ ਫਲ ਮਿਲਣਾ ਸ਼ੁਰੂ ਹੋ ਗਿਆ।
ਬਿਲਕੁਲ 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 ਵੀਰੇ, ਮਿਹਨਤ ਆ ਨਾ।
ਹਾਂਜੀ ਹਾਂਜੀ। ਫਿਰ ਇਹਨਾਂ ਨੇ ਮੇਰਾ ਨਵਾਂ ਨਵਾਂ ਸ਼ਹਿਰ ਫਸਟ ਸੈਮੀਨਾਰ ਕਰਵਾਇਆ ਸੀਗਾ। ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਚਲੋ ਵੀ ਸਟੇਜ ਤੇ ਆ ਜਾਓ, ਜਦੋਂ ਉਹਨਾਂ ਨੇ ਬੋਲਿਆ ਵੀ ਨਿੰਮਾ ਸਰ ਵੀ ਆ ਰਹੇ ਨੇਗੇ, ਵੀ ਤੁਹਾਨੂੰ ਕਲਾਸ ਦੇਣਗੇ, ਤੇ ਜਦੋਂ ਮੈਨੂੰ ਫਸਟ ਵਾਰੀ ਉਹਨਾਂ ਨੇ ਮਾਈਕ ਫੜਾਇਆ, ਮੇਰੇ ਹੱਥ ਵੀ ਕੰਬ ਰਹੇ ਸੀਗੇ। ਚਲੋ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਐਕਸਪੀਰੀਅੰਸ ਹੁੰਦਾ ਗਿਆ ਹੁੰਦਾ ਗਿਆ।
ਬਿਲਕੁਲ ਬਿਲਕੁਲ।
ਤੇ ਫਿਰ ਦੁਬਾਰਾ ਉਹਨਾਂ ਨੇ ਮੈਨੂੰ ਬੋਲਿਆ, ਕਹਿੰਦੇ ਵੀ ਇੱਕ ਅਸੀਂ ਤੁਹਾਡੇ ਏਰੀਏ ਦੇ ਵਿੱਚ ਵੀ ਸ਼ੋਅ ਕਰਵਾਵਾਂਗੇ। ਫਿਰ ਮੇਰਾ ਸ਼ੋਅ ਕਰਵਾਇਆ ਸੀ ਉਹਨਾਂ ਨੇ ਬਰਨਾਲਾ ਕਪਲ ਪੈਲਸ ਦੇ ਵਿੱਚ, ਵੀ ਉੱਥੇ ਇਹ ਮੰਨ ਲਓ ਵੀ ਘੱਟੋ ਘੱਟ ਸਟੂਡੈਂਟ ਸਾਡੇ ਕੋਲੇ ਛੇ ਸੌ ਤੋਂ ਲੈ ਕੇ ਸੱਤ ਸੌ ਤੱਕ ਸੀਗਾ ਜੀ।
ਠੀਕ ਹੈ ਜੀ।
ਚਲੋ ਮੈਂ ਲਾਈਵ ਕਲਾਸ ਦੇ ਕੇ ਜਦੋਂ ਨੀਚੇ ਆ ਕੇ ਸੋਫੇ ਦੇ ਉੱਪਰ ਬੈਠਾ, ਜਿਹੜੇ ਵੀ ਸਾਡੇ ਆਡੀਅੰਸ ਹੁੰਦੇ ਆਗੇ, ਜਿਹੜੇ ਮੰਨ ਲਓ ਆਪਣੇ ਗੈਸਟ ਵਗੈਰਾ, ਚੀਫ ਗੈਸਟ ਹੁੰਦੇ ਆ, ਉਹਨਾਂ ਦਾ ਫਰੰਟ ਤੇ ਸੋਫਾ ਲੱਗਣਾ, ਮੈਂ ਉੱਥੇ ਆ ਕੇ ਬੈਠਾ ਤੇ ਮੇਰੇ ਪਿੱਛੋਂ ਦੀ ਇੱਕ ਸਟੂਡੈਂਟ ਆਏ, ਮੈਨੂੰ ਕਹਿੰਦੇ ਵੀ ਸਰ, ਕਹਿੰਦੇ ਫੋਟੋ ਕਰਾਉਣੀ ਹੈ। ਕਹਿੰਦੇ ਮੈਂ ਸੋਚਿਆ ਵੀ ਚਲੋ ਜਿਹੜੇ ਮੇਰੇ ਨਾਲ ਮਾਡਲ ਸੀਗੇ ਜਿਨ੍ਹਾਂ ਦਾ ਮੈਂ ਕੰਮ ਕੀਤਾ ਸੀ, ਮੈਂ ਕਿਹਾ ਹੀ ਲੈ ਜਾਓ। ਕਹਿੰਦੇ ਨਹੀਂ ਸਰ, ਕਹਿੰਦੇ ਇਹਨਾਂ ਨਾਲ ਨਹੀਂ ਕਰਾਉਣੀ, ਕਹਿੰਦੇ ਤੁਹਾਡੇ ਨਾਲ ਕਰਾਉਣੀ ਆ। ਮੈਂ ਕਿਹਾ ਜੀ ਮੇਰੇ ਨਾਲ ਫੋਟੋ ਕਰਾਉਣੀ ਆ। ਵੀ ਪਹਿਲੀ ਵਾਰੀ ਮੈਨੂੰ ਜਦੋਂ ਉਹਨਾਂ ਨੇ ਕੰਨ ਦੇ ਵਿੱਚ ਇਹ ਆਵਾਜ਼ ਸੁਣੀ ਵੀ ਅਸੀਂ ਤੁਹਾਡੇ ਨਾਲ ਫੋਟੋ ਕਰਾਉਣੀ ਹੈਗੀ, ਤਾਂ ਕਿੰਨਾ ਪ੍ਰਾਊਡ ਫੀਲ ਹੁੰਦਾ ਹੈਗਾ।
ਬਿਲਕੁਲ ਬਿਲਕੁਲ, ਬਹੁਤ ਪ੍ਰਾਊਡ ਹੋਇਆ ਜੀ।
ਤੇ ਮੰਨ ਲਓ ਉਸ ਦਿਨ ਮੈਂ ਰੱਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਵੀ ਇੰਨੀ ਮਿਹਨਤ ਮਿਹਨਤ ਕਰੋ ਆਪ, ਪਰ ਫਲ ਜ਼ਰੂਰ ਮਿਲਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ। ਫਿਰ ਮੈਂ ਜਦੋਂ ਉੱਥੇ ਖੜ ਕੇ, ਚਲੋ ਮੇਰੇ ਨਾਲ ਜਦੋਂ ਇੱਕ ਕਲਿੱਕ ਫੋਟੋ ਕੀਤੀ, ਇਹ ਮੰਨ ਲਓ ਯਕੀਨ ਨਹੀਂ ਮੰਨਣਾ, ਮੇਰੇ ਨਾਲ ਡੇਢ ਘੰਟਾ ਲੱਗਿਆ ਸੀਗਾ ਜੀ ਫੋਟੋਆਂ ਕਰਾਉਣ ਤੇ।
ਬਿਲਕੁਲ
ਹਾਂਜੀ, ਵੀ ਇੰਨਾ ਕੁ ਲੋਕ ਚਾਹੁੰਦੇ ਹੈਗੇ। ਹੁਣ ਜੇ ਕਿਤੇ ਵੀ ਸੈਮੀਨਾਰ ਤੇ ਜਾਵਾਂ, ਅੱਧਾ ਪੌਣਾ ਘੰਟਾ ਅੱਧਾ ਪੌਣਾ ਘੰਟਾ ਤਾਂ ਮਾਮੂਲੀ ਗੱਲ ਆ ਵੀ ਨਿੰਮਾ ਸਰ ਆ ਗਏ, ਸਰ ਸਾਡੇ ਨਾਲ ਪਹਿਲਾਂ ਫੋਟੋ ਕਰਾਓ ਜੀ, ਤੁਸੀਂ ਫੋਟੋ ਕਰਾਓ ਜੀ।
ਬਿਲਕੁਲ। ਉਹ ਵੀਰੇ ਫਿਰ ਤੁਹਾਡਾ ਜਿਹੜੀ ਤੁਸੀਂ ਮਿਹਨਤ ਕੀਤੀ ਆ ਹਨਾ, ਸੋ ਇੰਨਾ ਕੁਛ ਝੱਲਿਆ, ਇੰਨੀ ਗਰੀਬੀ ਦੇਖੀ ਤੁਸੀਂ, ਮਿਹਨਤ ਮਿਹਨਤ ਬੋਲਦੀ ਉਹ ਤੁਹਾਡਾ ਕੰਮ ਬੋਲਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਮਿਹਨਤ ਕਰੋ, ਮਿਹਨਤ ਦੇ ਨਾਲ ਸਾਰਾ ਕੁਛ।
ਸੋ ਪੜ੍ਹਿਆ ਲਿਖਿਆ ਵੀਰੇ, ਜ਼ਿਆਦਾ ਪੜ੍ਹਿਆ ਲਿਖਿਆ ਜਾਂ ਘੱਟ ਪੜ੍ਹਿਆ ਲਿਖਿਆ ਕੋਈ ਮੈਟਰ ਨਹੀਂ ਕਰਦਾ, ਮਿਹਨਤ ਹੋਣੀ ਚਾਹੀਦੀ ਹੈ।
ਨਹੀਂ ਨਹੀਂ, ਉੱਥੇ ਇਹ ਚੀਜ਼ਾਂ ਨਹੀਂ ਸਿਖਾਈਆਂ ਜਾਂਦੀਆਂ ਸਕੂਲਾਂ ਦੇ ਵਿੱਚ, ਸਿਰਫ ਓਨਲੀ ਕੀ ਪੜ੍ਹਾਈ ਲਿਖਾਈ ਸਿਖਾਈ ਜਾਂਦੀ ਹੈ।
ਹਾਂ ਬਿਲਕੁਲ ਬਿਲਕੁਲ,
ਜਿਹੜਾ ਜ਼ਿੰਦਗੀ ਦਾ ਸੰਘਰਸ਼ ਆ ਉਹ ਤਾਂ ਬਾਹਰ ਹੀ ਸਿੱਖਣਾ ਪੈਂਦਾ ਜੀ।
ਬਾਹਰ ਹੀ ਸਿੱਖਣਾ ਪੈਂਦਾ।
ਜਿੰਨਾ ਚਿਰ ਬੰਦੇ ਨੂੰ ਠੋਕਰਾਂ ਨਹੀਂ ਵੱਜਦੀਆਂ ਹੈਗੀਆਂ ਗੀਆਂ, ਜਾਂ ਜਿੰਨਾ ਚਿਰ ਬੰਦੇ ਨੂੰ ਮਿਹਣੇ ਨਹੀਂ ਵੱਜਦੇ, ਆਪਾਂ ਕਹਿੰਦੇ ਹੁੰਦੇ ਨਾ ਵੀ ਜਿੰਨਾ ਚਿਰ ਬੰਦੇ ਨੂੰ ਵੀ ਮਿਹਣੇ ਵੱਜਣੇ ਜ਼ਰੂਰੀ ਨੇ। ਜਦੋਂ ਆਪਾਂ ਕਿਤੇ ਤੁਰੇ ਜਾਂਦੇ ਹਾਂ, ਹੁਣ ਉਸ ਦਿਨ ਜੇ ਮੈਨੂੰ ਕੋਈ ਉਹ ਨਾ ਕਹਿੰਦੇ ਵੀ ਯਾਰ ਇੱਧਰੋਂ ਜੋ ਵੀ ਜੂਆਂ ਪਾਊਗਾ, ਜੇ ਐਂ ਕਰ ਦਊ, ਵਾਲ ਪਾ ਦਊਗਾ, ਫਿਰ ਮੈਨੂੰ ਕੀ ਫੀਲ ਹੋਣਾ ਸੀ? ਉਹ ਮੈਂ ਇਹ ਚੀਜ਼ ਫੀਲ ਕੀਤੀ ਵੀ ਯਾਰ ਆਪਾਂ ਯਾਰ ਕੁਛ ਅਲੱਗ ਕਰਕੇ ਦਿਖਾਉਣਾ ਗਾ ਦੁਨੀਆ ਨੂੰ।
ਬਿਲਕੁਲ ਬਿਲਕੁਲ, ਫੀਲ ਕੀਤੀ। ਠੀਕ।
ਤਾਂ ਬਸ ਇਹ ਮੰਨ ਲਓ ਵੀ ਜਿੰਨੇ ਆਪਣੇ ਧੱਕੇ ਰੋੜੇ ਦੇ ਠੋਕਰਾਂ ਵੱਜਣਗੀਆਂ ਤਾਂ ਬੰਦਾ ਓਨਾ ਕਾਮਯਾਬ ਤਾਂ ਪੱਕਾ ਹੋਊਗਾ ਹੀ ਹੋਊਗਾ, ਕਿਉਂਕਿ ਕਹਿੰਦੇ ਹੀਰਾ ਜਿੰਨਾ ਤਰਾਸ਼ਿਆ ਜਾਂਦਾ ਓਨਾ ਹੀ ਮਹਿੰਗਾ।
ਬਿਲਕੁਲ। ਬਾਈ।
ਹਾਂਜੀ
ਸੋ ਵੀਰੇ ਪਹਿਲੀ ਗੱਲ ਤਾਂ ਹਨਾ ਸਲਾਮ ਆ, ਤੁਸੀਂ ਮੈਨੂੰ ਤੁਹਾਡੀ ਸਟੋਰੀ ਸੁਣ ਕੇ ਥੋੜਾ ਮੈਨੂੰ ਆਪ ਵੀ ਫੀਲ ਹੋਣ ਲੱਗਿਆ। ਠੀਕ ਹੈ, ਤੁਸੀਂ ਇੰਨੀ ਇੰਨੀ ਤੰਗੀ ਝੱਲੀ, ਇੰਨੀ ਗਰੀਬੀ ਝੱਲੀ ਹਨਾ, ਇੰਨੇ ਧੱਕੇ ਝੱਲੇ, ਸੋ ਫੇਰ ਹੀ ਫੇਰ ਹੀ ਕੁਛ ਬਣਿਆ ਜਾਂਦਾ ਗਾ।
ਹਾਂਜੀ। ਜਦੋਂ ਕਹਿੰਦੇ ਆ ਨਾ ਵੀ ਜਿਹੜੀ ਚੀਜ਼ ਮਹਿੰਗੀ ਹੋਊਗੀ ਉਹ ਤੇ ਤਾਂ ਟਾਈਮ ਲੱਗੂਗਾ। ਜੇ ਆਪਾਂ ਹੁਣ ਮੰਨ ਲਓ ਕਿਤੇ ਜਾਣਾ, ਹੁਣ ਰਿਕਸ਼ੇ ਬਣਨ ਨੂੰ ਕਿੰਨਾ ਕੁ ਟਾਈਮ ਲੱਗਦਾ? ਇੱਕ ਮਹੀਨਾ ਲੱਗੂਗਾ, ਵੀਹ ਦਿਨ ਲੱਗ ਜਾਣਗੇ। ਉਹਨੂੰ ਕੀ ਕਰਾਂਗੇ ਆਪਾਂ? ਤੁਰੇ ਜਾਂਦੇ ਨੂੰ ਕਹਾਂਗੇ ਵੀ ਰੋਕਿਓ, ਅਸੀਂ ਬੈਠਣਾਗਾ।
ਹੂੰ
ਜਹਾਜ਼ ਕਿੰਨੇ ਟਾਈਮ 'ਚ ਬਣਦਾ? ਦੋ ਸਾਲਾਂ 'ਚ ਬਣਦਾ। ਉਹ ਤੇ ਆਪਾਂ ਚਾਰ ਘੰਟੇ ਪਹਿਲਾਂ ਜਾ ਕੇ ਬੈਠਣਾ ਪੈਂਦਾ ਗਾ।
ਸਹੀ ਗੱਲ ਹੈ, ਸਹੀ ਗੱਲ।
ਤੇ ਜਿਹੜੀ ਚੀਜ਼ ਨੂੰ ਟਾਈਮ ਲੱਗਦਾਗਾ, ਉਹ ਚੀਜ਼ ਨੂੰ ਆਪੇ ਹੀ ਆਟੋਮੈਟਿਕਲੀ। ਜੇ ਹੁਣ ਜਦੋਂ ਮੈਂ ਮੰਨ ਲਓ ਅ, ਸੰਘਰਸ਼ ਕਰ ਰਿਹਾ ਸੀਗਾ, ਉਸ ਟਾਈਮ ਮੈਂ ਮਿਹਨਤ ਕਰ ਰਿਹਾ। ਹੁਣ ਅੱਜ ਜਦੋਂ ਮੈਂ ਆਉਣ ਤੋਂ ਪਹਿਲਾਂ ਵੀ ਆਹ ਸਰ ਵੀ ਆਏ, ਮੰਨ ਲਓ ਵੀ ਘੱਟੋ ਘੱਟ ਦੋ ਘੰਟੇ ਮੈਨੂੰ ਫੋਨ ਕਰਕੇ ਆਉਂਦੇ ਨੇ ਵੀ ਅਸੀਂ ਤੁਹਾਡੇ ਤੋਂ ਕਟਿੰਗ ਕਰਾਣੀ ਹੈਗਾ, ਤਾਂ ਵੀ ਕਿੰਨਾ ਕੁ ਟਾਈਮ ਲਊਗਾ, ਵੀ ਸਾਨੂੰ ਟਾਈਮ ਦਿਓ, ਵੀ ਉਹ ਚੀਜ਼ ਤੇ ਟਾਈਮ ਲੱਗਦਾ, ਫਿਰ ਆਪਣਾ ਟਾਈਮ ਵੀ ਆਉਂਦਾ ਗਾ ਜੀ।
ਬਿਲਕੁਲ ਬਿਲਕੁਲ। ਸੋ ਵਧੀਆ ਵੀਰੇ, ਹੁਣ ਜਿੰਨਾ ਨਾਮ ਬਣਿਆ, ਮੈਂ ਕਹਿੰਦਾ ਥੋੜਾ ਹੋਰ ਨਾਮ ਬਣੇ।
Thank you ਜੀ।
ਠੀਕ ਹੈ, ਸੋ ਇਦਾਂ ਹੀ ਤੁਸੀਂ ਮਿਹਨਤ ਕਰਦੇ ਰਹੋ। ਸੋ ਇਹੀ ਬੈਸਟ ਵਿਸ਼ੇਸ ਆ।
Thank you ਜੀ। ਹਾਂਜੀ।
ਸੋ ਵੀਰੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਸੋ ਬਹੁਤ ਵਧੀਆ ਨੇਚਰ ਹੈਗਾ। ਪਹਿਲਾਂ ਤਾਂ ਮੈਂ ਤਾਂ ਦੂਸਰਿਆਂ ਤੋਂ ਸੁਣਿਆ ਸੀ, ਹੁਣ ਮੈਨੂੰ ਆਪ ਨੂੰ ਵੀ ਪਤਾ ਲੱਗਿਆ ਵੀ ਵੀਰਾ ਇੰਨੀ ਗਰੀਬੀ ਚੋਂ ਨਿਕਲਿਆਗਾ। ਸੋ ਵੀਰੇ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਜੀ।
ਹਾਂਜੀ, ਇੱਕ ਵਾਰ ਵੀ ਜਦੋਂ ਮੈਂ ਕੰਮ ਸਿੱਖਦਾ ਸੀਗਾ ਜੀ ਨਾ, ਮੈਂ ਐ ਮੰਨ ਲਓ ਮੈਨੂੰ ਮੇਰਾ ਉਸਤਾਦ ਕਹਿੰਦਾ ਵੀ ਜਾ ਖਾਣਾ ਲੈ ਕੇ ਆ ਤੂੰ। ਮੈਂ ਖਾਣਾ ਲੈਣ ਗਿਆ ਸੀਗਾ, ਮੇਰੇ ਕੋਲ ਸਾਈਕਲ ਸੀ, ਮੇਰਾ ਸਾਈਕਲ ਚੱਕਿਆ ਗਿਆ ਸੀਗਾ ਜੀ। ਤੇ ਜਦੋਂ ਮੈਂ ਬਾਹਰ ਆਇਆ, ਮੈਂ ਉਸ ਦਿਨ ਬਹੁਤ ਰੋਇਆ। ਫਿਰ ਅੱਜ ਅਸੀਂ ਸ਼ਾਮ ਨੂੰ ਨਾ ਅ, ਸਾਡੇ ਸਲੂਨ ਦੇ ਉੱਪਰ ਚਲੋ ਹਲਕਾ ਹਲਕਾ ਗਾਣਾ ਚੱਲਦਾ ਹੁੰਦਾ ਸੀ, ਉਦੋਂ ਗੁਰਦਾਸ ਮਾਨ ਦਾ ਗਾਣਾ ਚੱਲਿਆ ਸੀਗਾ ਸਾਈਕਲ। ਉਹ ਸਾਈਕਲ ਗਾਣਾ ਆਇਆ ਸੀ, ਉਹਦੇ ਵਿੱਚ ਸ- ਅ, ਗੁਰਦਾਸ ਮਾਨ ਨੇ ਇਹ ਬੋਲਿਆ ਸੀ, ਇਹ ਮੂਰਖ ਕਹਿੰਦਾ ਤੇਰਾ ਸਾਈਕਲ ਚੋਰੀ ਹੋਇਆ, ਕਹਿੰਦਾ ਕੋਈ ਨਾ ਤੇਰਾ ਸਾਈਕਲ ਚੋਰੀ ਹੋਇਆ, ਕੱਲ ਨੂੰ ਤੈਨੂੰ ਗੱਡੀ ਮਿਲੂਗੀ। ਉਹ ਚੀਜ਼ ਆਪਾਂ ਨੇ ਕਰਕੇ ਦੇਖੀ ਹੈ ਜੀ।
ਠੀਕ ਹੈ।
ਹਾਂਜੀ, ਉਹ ਮਾਲਕ ਨੇ ਨਹੀਂ, ਇਹ ਹਕੀਕਤ ਆ ਜੀ, ਜਦੋਂ ਮਰਜ਼ੀ ਸਾਡੇ ਪਿੰਡ ਤੋਂ ਵੀ ਜਾ ਕੇ ਪੁੱਛ ਲਿਓ, ਕਿਉਂਕਿ ਵੀ ਅ, ਇਹਨਾਂ ਦੇ ਘਰ ਕਿੰਨੇ ਕੁ- ਕਿਉਂਕਿ ਅਗਲਾ ਕਈ ਵਾਰ ਬੋਲ ਦਿੰਦਾ ਵੀ ਸਟੋਰੀ ਬਣਾ ਕੇ, ਸਟੋਰੀ ਨਹੀਂ ਹੈਗੀ ਗੀ, ਮੇਰੀ ਹਕੀਕਤ ਆ ਗਈ।
ਬਿਲਕੁਲ ਬਿਲਕੁਲ।
ਹਾਂਜੀ, ਜ- ਮੰਨ ਲਓ ਵੀ ਮੈਂ ਕਿ
ਨਹੀਂ ਵੀਰੇ, ਤੁਹਾਡੇ ਫੇਸ ਤੋਂ ਵੀ ਪਤਾ ਲੱਗ ਰਿਹਾ ਨਾ ਵੀ ਤੁਹਾਡੀ ਸਟੋਰੀ ਵੀ ਇਹ ਵੀ ਤੁਹਾਡਾ ਤੁਹਾਡੇ ਨਾਲ ਸੱਚ 'ਚ ਇਹ ਚੀਜ਼ਾਂ ਬੀਤੀਆਂ ਹੋਈਆਂ ਨੇਗੀਆਂ।
ਹਾਂਜੀ।
ਕੋਈ ਤੁਸੀਂ ਐਵੇਂ ਬਣਾ ਕੇ ਨਹੀਂ ਕਹਿ ਰਹੇ ਆਪਣੇ ਵੱਲੋਂ, ਕਿਉਂਕਿ ਜੋ ਫੇਸ ਤੋਂ ਪਤਾ ਲੱਗ ਜਾਂਦਾ ਹੁੰਦਾ, ਕਿਉਂਕਿ ਇਹ ਐਕਸਪ੍ਰੈਸ਼ਨ ਤੋਂ ਹੀ ਪਤਾ ਲੱਗ ਜਾਂਦਾ ਵੀ ਬੰਦੇ ਨੇ ਕਿੰਨਾ ਕੁ ਝੱਲਿਆ ਹਨਾ।
ਹਾਂਜੀ। ਹਾਂਜੀ।
ਸੋ ਫੇਰ ਹੀ ਬੋਲਿਆ ਜਾਂਦਾ, ਐਵੇਂ ਤਾਂ ਹੁਣ ਹਵਾ 'ਚ ਤੀਰ ਛੱਡੇ ਨਹੀਂ ਜਾਂਦੇ। ਸੋ ਜਿਵੇਂ ਕਿ ਹਨਾ ਇਹ ਟ੍ਰੇਨਿੰਗ ਦਿੰਦੇ ਨੇ ਤੇ ਆਪਾਂ ਜਿਹੜੇ ਟ੍ਰੇਨਿੰਗ ਕੁੜੀਆਂ ਟ੍ਰੇਨਿੰਗ ਲੈਂਦੀਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਵੀਰੇ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਟ੍ਰੇਨਿੰਗ ਲੈਂਦਿਆਂ ਨੂੰ?
ਮੈਨੂੰ ਤਾਂ ਹਾਲੇ ਟੈਨ ਡੇਜ਼ ਹੋਏ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੁਹਾਨੂੰ ਮਤਲਬ ਵਧੀਆ ਵੀਰੇ ਟ੍ਰੇਨਿੰਗ ਦੇ ਰਿਹਾ?
ਹਾਂਜੀ, ਬਹੁਤ ਕੰਫਰਟੇਬਲ ਵੀ ਹੈਗਾ ਅਤੇ ਨੇਚਰ ਵਾਈਜ਼ ਵੀ ਬਹੁਤ ਵਧੀਆ ਸਰ। ਅਤੇ ਵੈਸੇ ਮਤਲਬ ਇੱਦਾਂ ਨਹੀਂ ਹੈਗਾ ਕਿ ਆਪਾਂ ਵੀ ਅਨਕੰਫਰਟੇਬਲ ਫੀਲ ਕਰਦੇ ਹਾਂ, ਕੰਫਰਟੇਬਲ ਵੀ ਫੀਲ ਹੁੰਦਾ, ਨੇਚਰ ਵਾਈਜ਼ ਵੀ ਵਧੀਆ।
ਠੀਕ ਹੈ ਜੀ।
ਇੱਦਾਂ ਲੱਗਦਾ ਜਿਵੇਂ ਆਪਾਂ ਘਰੇ ਹੀ ਹੈ ਨਾ ਆਪਣੇ ਘਰਦਿਆਂ ਤੋਂ ਸਿੱਖ ਰਹੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਹੁਣ ਦੇਖੋ ਨਾ, ਜਿਹੜੀ ਆਪਦੇ ਮੂੰਹ ਹੁੰਦੀ ਤੇ ਵਡਿਆਈ ਹੁੰਦੀ ਆ। ਵੀਰੇ ਨੇ ਆਪਣੇ ਮੂੰਹੋਂ ਤਾਂ ਕੁਝ ਨਹੀਂ ਦੱਸਿਆ, ਸੋ ਜਿਹੜੇ ਉਹਨਾਂ ਦੇ ਸਟੂਡੈਂਟ ਨੇ ਆਪਾਂ ਉਹਨਾਂ ਤੋਂ ਪੁੱਛ ਰਹੇ ਹਾਂਗੇ ਹਨਾ। ਸੋ ਆਪਦੇ ਮੂੰਹ ਨਾਲ ਦੱਸ ਰਿਹਾ ਵੀ ਅਸੀਂ ਵਧੀਆ ਕੰਫਰਟੇਬਲ ਆ, ਵੀ ਸਾਨੂੰ ਐਂ ਲੱਗਦਾ ਵੀ ਅਸੀਂ ਆਪਣੇ ਘਰੇ ਹੀ ਹੁੰਨੇ ਆ। ਸੋ ਆਪਾਂ ਹੋਰ ਕੁੜੀ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸੋ ਤੁਸੀਂ ਮੈਨੂੰ ਦੱਸੋ ਵੀ ਕਿਵੇਂ ਤੁਹਾਨੂੰ ਟ੍ਰੇਨਿੰਗ ਵਧੀਆ ਲੱਗਦੀ ਹੈ ਇੱਥੇ?
ਹਾਂਜੀ, ਬਹੁਤ ਵਧੀਆ, ਕੱਲੀ ਕੱਲੀ ਚੀਜ਼ ਸਮਝਾਉਂਦੇ ਨੇ, ਦੱਸਦੇ ਨੇ ਸਰ ਆਪ ਖੜ੍ਹ ਕੇ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਛੇ ਸੱਤ ਮਹੀਨੇ ਹੋ ਗਏ।
ਵਾਹ ਜੀ ਵਾਹ, ਵਧੀਆ ਗੱਲ ਆ। ਸੋ ਵਧੀਆ ਹਨਾ, ਜਿਹਨੇ ਕੰਮ ਕਰਨਾ ਹੁੰਦਾ ਨਾ, ਸਿੱਖਣਾ ਹੁੰਦਾ ਕੰਮ, ਸੋ ਇਸ ਚੀਜ਼ ਦਾ ਤਜਰਬਾ ਵੀ ਹੋਣਾ ਚਾਹੀਦਾ ਹਨਾ, ਤੇ ਆਪਾਂ ਉਹ ਤਜਰਬੇਦਾਰ ਬੰਦੇ ਕੋਲੋਂ ਹੀ ਸਿੱਖ ਸਕਦੇ ਆ, ਕਿਉਂਕਿ ਨਾਰਮਲ ਆਪਾਂ ਤੁਹਾਨੂੰ ਪਤਾ ਹੀ ਆ ਹਨਾ ਵੀ ਅੱਜ ਕੱਲ੍ਹ ਕੀ ਕੁਝ ਚੱਲ ਰਿਹਾ ਹੈਗਾ।
ਹਾਂਜੀ।
ਸੋ ਵਧੀਆ ਗੱਲ ਆ ਹਨਾ।
ਹਾਂਜੀ।
ਸੋ ਵਧੀਆ, ਤੁਸੀਂ ਇਦਾਂ ਹੀ ਕੰਮ ਕਰਦੇ ਰਹੋ। ਸੋ ਆਪਾਂ ਵੀਰੇ ਨਾਲ ਵੀ ਇੱਕ ਵਾਰੀ ਫੇਰ ਗੱਲ ਕਰਦੇ ਆ। ਸੋ ਵੀਰੇ ਨਾਲ ਅਸੀਂ ਪਹਿਲਾਂ, ਵੀਰੇ ਤੁਸੀਂ ਐਂ ਦੱਸੋ ਵੀ ਜਿਹੜੀ ਤੁਸੀਂ ਟ੍ਰੇਨਿੰਗ ਦਿੰਦੇ ਹੋ, ਇਹ ਵੀ ਅਪਰੂਵਲ ਹੈਗੀ ਆ?
ਹਾਂਜੀ। ਹਾਂਜੀ, ਅਸੀਂ ਤਿੰਨ month, six month and one year the course ਕਰਵਾਉਂਦੇ ਹੈਗੇ। ਜਦੋਂ ਕੋਰਸ ਤੋਂ ਬਾਅਦ ਅਸੀਂ ਅ, ਜਿੰਨੇ ਟਾਈਮ ਦਾ ਸਟੂਡੈਂਟ ਸਾਡੇ ਤੋਂ ਕੋਰਸ ਕਰਦਾ, ਅਸੀਂ ਓਨੇ ਟਾਈਮ ਦਾ ਹੀ ਉਹਨਾਂ ਨੂੰ ਸਰਟੀਫਿਕੇਟ ਪ੍ਰੋਵਾਈਡ ਕਰ ਦਾਂਗੇ, ਜੋ ਕਿ ਸਾਡਾ ਇੰਟਰਨੈਸ਼ਨਲ ਆ। ਜੇ ਕਿਸੇ ਨੇ ਬਾਹਰ ਜਾਣਾ ਹੋਵੇ ਤਾਂ ਵੀ ਅਪਰੂਵਡ ਹੈਗਾ। ਤੇ ਬਾਕੀ ਸਾਡਾ ਜੋ ਜਿਹੜਾ ਵੀ ਸਰਟੀਫਿਕੇਟ ਅਸੀਂ ਦਿੰਦੇ ਹਾਂ, ਉਹਨਾਂ ਦੇ ਉੱਪਰ ਸਕੈਨਰ ਲੱਗਿਆ ਹੋਇਆ ਹੈਗਾ, ਉਹ ਜਦੋਂ ਵੀ ਮਰਜ਼ੀ ਗੂਗਲ ਦੇ ਉੱਪਰ ਸਰਚ ਕਰ ਸਕਦੇ ਹੈਗੇ ਤਾਂ ਉਸ ਦੇ ਉੱਪਰ ਸ਼ੋਅ ਕਰੂਗਾ ਜੀ ਸਾਡਾ ਸਰਟੀਫਿਕੇਟ।
ਬਿਲਕੁਲ। ਸੋ ਵੱਡੀ ਗੱਲ ਤਾਂ ਇਹ ਆ, ਵੀਰਾ ਕਹਿੰਦਾ ਵੀ ਜਿਹੜੇ ਵੀ ਟ੍ਰੇਨਿੰਗ ਲੈਂਦੇ ਨੇ ਸਟੂਡੈਂਟ, ਉਹਨਾਂ ਨੂੰ ਸਰਟੀਫਿਕੇਟ ਵੀ ਪ੍ਰੋਵਾਈਡ ਕਰਦੇ ਨੇ। ਸੋ ਬਾਹਰ ਉਹ ਫੋਰਨ ਜਾ ਕੇ ਹਨਾ ਬਿਜ਼ਨਸ ਆਪਣਾ ਵਧੀਆ ਕਰ ਸਕਦੇ ਨੇ, ਸਲੂਨ ਦਾ ਕੰਮ ਵਧੀਆ ਕਰ ਸਕਦੇ ਨੇ ਹਨਾ ਵੀਰੇ। ਹੁਣ ਜਿਵੇਂ ਅੱਜ ਕੱਲ੍ਹ ਇਹ ਚੱਲ ਹੀ ਰਿਹਾ ਗਾ ਹਨਾ ਵੀ ਸਾਰੇ ਇਧਰੋਂ ਸਿੱਖ ਕੇ ਉਧਰ ਜਾ ਰਹੇ ਨੇ, ਕਿਉਂਕਿ ਉਧਰ ਇਹ ਚੀਜ਼ ਦਾ ਕਰੇਜ਼ ਥੋੜਾ ਜਿਹਾ ਜ਼ਿਆਦਾ ਹੈ ਨਾ।
ਹਾਂਜੀ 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 ਹਾਂਜੀ, ਜ਼ਿਆਦਾ ਹੀ ਹੈਗੀ ਜੀ।
ਸੋ ਆਪਣੀ ਤਾਂ ਇਹੀ ਐਡਵਾਈਸ ਆ ਨਾ ਵੀ ਵਧੀਆ ਜਿਹੜਾ ਟ੍ਰੇਨਰ ਹੁੰਦਾ ਉਹਦੇ ਕੋਲੋਂ ਤੁਸੀਂ ਟ੍ਰੇਨਿੰਗ ਲਓ। ਸੋ ਟ੍ਰੇਨਿੰਗ ਕਿੱਥੋਂ ਲੈਣੀ ਆ? ਨਿੰਮੇ ਵੀਰੇ ਤੋਂ।
Thank you.
ਸੋ ਜਿਹੜੇ ਵੀਰੇ ਕੋਲੇ ਕੰਮ ਕਰਵਾਉਣ ਆਉਂਦੇ ਆ ਹਨਾ, ਜਿਹੜੇ ਵੀਰੇ ਦੇ ਕਸਟਮਰ ਹੁੰਦੇ ਨੇ, ਪੱਕੇ ਕਸਟਮਰ ਹੁੰਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰੇ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ। ਹਰਮੀਤ ਸਿੰਘ ਜੀ।
ਕਿਹੜੇ ਪਿੰਡ ਤੋਂ ਵੀਰੇ?
ਰੱਲੀ ਤੋਂ ਜੀ।
ਲੈ ਪਹਿਲੀ ਗੱਲ ਤਾਂ ਇਹ ਆ ਵੀ ਦੇਖੋ ਨਾ, ਰੱਲੀ ਵੀ ਚਲੋ ਹੋਣਗੇ ਹਨਾ, ਪਰ ਨਹੀਂ, ਵੀਰਾ ਕਹਿੰਦਾ ਅਸੀਂ ਨਿੰਮੇ ਵੀਰੇ ਕੋਲੇ ਆਉਣਾਗਾ, ਕਿਉਂਕਿ ਵੀਰੇ ਦਾ ਜਿਹੜਾ ਐਕਸਪੀਰੀਅੰਸ ਆ ਉਹ ਬਹੁਤ ਜ਼ਿਆਦਾ, ਕਿਉਂਕਿ ਵੀਰਾ ਨੇ ਵੀਰੇ ਨਾਲ ਗੱਲ ਹੋਈ ਹੈ ਪਹਿਲਾਂ ਵੀ ਅਠਾਰਾਂ ਸਾਲ ਹੋ ਗਏ ਵੀਰੇ ਨੂੰ ਕੰਮ ਕਰਦੇ ਨੂੰ।
ਹਾਂ ਜੀ।
ਸੋ ਵੀਰਾ ਵਧੀਆ ਕੰਮ ਤਾਂ ਕਰ ਹੀ ਸਕਦਾ ਨਾ।
ਹਾਂਜੀ ਹਾਂਜੀ, ਸਾਡੇ ਪਿੰਡ ਦਾ ਵੀ ਘੱਟੋ ਘੱਟ ਐ ਮੰਨ ਲਓ ਨੱਬੇ ਪਰਸੈਂਟ ਕੰਮ ਵੀਰੇ ਕੋਲ ਹੀ ਆਉਂਦਾ। ਸਾਡੇ ਪਿੰਡ 'ਚ ਘੱਟੋ ਘੱਟ ਦਸ ਸਲੂਨ ਨੇ ਕਟਿੰਗ ਵਾਲੇ ਬੰਦੇ ਦਸ ਨੇ, ਵੀਰੇ ਲਈ ਸਾਰਾ ਕੰਮ ਆਉਂਦਾ।
ਅੱਛਾ, ਜੇ ਫਿਰ ਵੀਰੇ 'ਚ ਕੋਈ ਵਧੀਆ ਗੱਲਬਾਤ ਹੈਗੀ ਆ, ਕੁਆਲਿਟੀ ਹੈਗੀ ਆ, ਤਾਂ ਹੀ ਆਉਂਦੇ ਨੇ।
ਸਭ ਹਾਂ, ਗੁੱਡ ਨੇ ਵੀਰੇ ਦੀ ਕਟਿੰਗ ਜਮਾ ਗੁੱਡ ਹੈ, ਸਭ ਤੋਂ ਘੈਂਟ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਵੀਰੇ ਦਾ ਤੁਹਾਨੂੰ ਇਹ ਜਿਹਾ ਕੀ ਖਾਸ ਲੱਗਦਾ ਕੰਮ?
ਵੀਰੇ ਦਾ ਨੇਚਰ ਘੈਂਟ ਹੈ, ਜਦੋਂ ਮਿਲਦੇ ਆ ਜੀ ਕੋਈ ਦਿਲ ਖੁਸ਼ ਹੋ ਕੇ ਮਿਲਦੇ ਨੇ, ਇੱਦਾਂ ਨਹੀਂ ਹੈਗਾ ਵੀ ਪਹਿਲੀ ਵਾਰੀ ਮਿਲੇ ਬੰਦਾ, ਰੂਡਲੀ ਨਹੀਂ ਮਿਲਦੇ, ਵਧੀਆ ਹੱਸ ਮੁੱਸ ਕੇ ਹੱਸ ਕੇ ਮਿਲਦੇ ਨੇ।
ਠੀਕ ਹੈ, ਠੀਕ ਹੈ, ਫਿਰ ਹੂੰ ਠੀਕ ਹੈ। ਸੋ ਆਪਾਂ ਹੋਰ ਵੀ ਵੀਰੇ ਨਾਲ ਗੱਲਬਾਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ ਕਿਹੜੇ ਪਿੰਡ ਤੋਂ?
ਮੇਰਾ ਪਿੰਡ ਰੱਲੀ ਹੈ।
ਠੀਕ ਹੈ, ਰੱਲੀ ਤੋਂ ਹੀ ਆ। ਤੁਹਾਡਾ ਨਾਮ?
ਮੇਰਾ ਨਾਮ ਮਨੀ ਹੈ।
ਠੀਕ ਹੈ।
ਹਾਂਜੀ।
ਸੋ ਵੀਰੇ ਤੁਹਾਨੂੰ ਕਿਵੇਂ ਲੱਗਦਾ ਵੀਰੇ ਤੋਂ ਕੰਮ ਕਰਵਾ ਕੇ?
ਮੈਨੂੰ ਅਸੀਂ ਤਾਂ ਸ਼ੁਰੂ ਤੋਂ, ਸਾਨੂੰ ਦਸ ਸਾਲ ਹੋ ਗਏ ਇਸ ਤੇ ਬਾਈ ਕੋਲ ਹੀ ਆਉਂਦੇ।
ਵਾਹ ਵੀ ਵਾਹ, ਕਹਿੰਦੇ ਦਸ ਸਾਲ ਹੋ ਗਏ ਅਸੀਂ ਬਾਈ ਕੋਲੇ ਆਉਂਦੇ, ਨਿੰਮੇ ਬਾਈ ਕੋਲੇ ਆਉਂਦੇ ਨੇ।
ਹਾਂ, ਦਸ ਸਾਲ ਹੋ ਗਏ। ਹਾਂ, ਜਦੋਂ ਉੱਥੇ ਪਿੰਡ ਸਲੂਨ ਸੀ ਉਦੋਂ ਵੀ ਅਸੀਂ ਉੱਥੇ ਜਾਂਦੇ ਸੀ, ਹੁਣ ਬੁਢਲਾਡੇ ਬੁਢਲਾਡੇ ਹੀ ਹੁੰਦੇ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਉਹੀ ਗੱਲ ਹੁੰਦੀ ਆ ਨਾ ਵੀ ਜਿਹਨੇ ਕੰਮ ਕਰਵਾਉਣਾ ਜਿਹੜੇ ਬੰਦੇ ਉਸੇ ਤੋਂ ਹੀ ਕਰਵਾਊਗਾ, ਉਹ ਹੋਰ ਕਿਤੇ, ਕਿਉਂਕਿ ਵੀਰੇ ਦਾ ਜਿਹੜਾ ਕੰਮ ਆ, ਕੰਮ ਹੀ ਇੰਨਾ ਲਾਜਵਾਬ ਆ ਕਿ ਵੀ ਅਹ, ਜਿਹੜੇ ਕਸਟਮਰ ਹੁੰਦੇ ਨੇ ਖਿੱਚੇ ਆਉਂਦੇ ਨੇ ਵੀਰੇ ਕੋਲੇ।
ਮੇਰੇ ਮਿੱਤਰ ਨੇ ਜੀ ਦਰਿਆਪੁਰ ਤੋਂ, ਇੱਥੋਂ ਵੱਡੀ ਦਰਿਆਪੁਰ ਤੋਂ, ਛੋਟੀ ਦਰਿਆ, ਉਹ ਵੀ ਇੱਥੇ ਹੀ ਆਉਂਦੇ ਨੇ। ਅਸੀਂ ਇਕੱਠੇ ਪੜ੍ਹਦੇ ਸੀ, ਇਕੱਠੇ ਜਾਂਦੇ ਸੀ, ਉਹ ਵੀ ਉਰੀ ਕੰਮ ਕਰਾਉਣ ਆਉਂਦੇ।
ਠੀਕ ਹੈ, ਠੀਕ ਹੈ ਨਾ।
ਹਾਂਜੀ ਹਾਂ।
ਸੋ ਵਧੀਆ ਨੇਚਰ ਆ ਵੀਰੇ ਦਾ ਇਸ ਕਰਕੇ ਨਾ।
ਹਾਂ ਜੀ, ਹਾਂ ਜੀ, ਹਾਂ, ਘਰ ਵਾਲਾ ਕੰਮ ਹੀ ਹੈ ਜੀ ਆਪਣਾ ਤਾਂ ਬਾਈ ਦਾ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਵੱਡੀ ਗੱਲ ਇਹੀ ਆ ਨਾ, ਜਦੋਂ ਆਪਾਂ ਕਿਸੇ ਕੋਲੇ ਕੰਮ ਕਰਵਾਉਣ ਜਾਂਦੇ ਆ, ਜੇ ਤਾਂ ਐਜ਼ ਏ ਆਪਾਂ ਨੂੰ ਉਹ ਕਸਟਮਰ ਸਮਝਦਾਗਾ, ਫਿਰ ਆਪਾਂ ਨੂੰ ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਔਡ ਲੱਗਦੀਆਂ ਨੇ। ਜੇ ਆਪਾਂ ਨੂੰ ਐ ਲੱਗਦਾ ਵੀ ਇਹ ਆਪਣਾ ਭਰਾ ਹੀ ਆ, ਉਹਦੇ ਘਰ ਵਾਂਗੂ ਹੀ ਵਰਤਦਾ ਹਨਾ, ਸੋ ਫਿਰ ਇਹ ਚੀਜ਼ਾਂ ਹੋਰ ਵੀ ਜ਼ਿਆਦਾ ਵਧੀਆ ਲੱਗਦੀਆਂ ਨੇ, ਤਾਂ ਫਿਰ ਕਸਟਮਰ ਦਾ ਫਿਰ ਆਉਣਾ ਹੀ ਆ ਨਾ।
ਹਾਂਜੀ।
ਸੋ ਵੀਰੇ ਕੋਲੇ ਜ਼ਰੂਰ ਵਿਜ਼ਿਟ ਕਰੋ ਜੀ।